ਅੱਜ ਦਾ ਦਿਨ ਮਜ਼ਦੂਰਾਂ ਵਾਸਤੇ ਬੜਾ ਅਹਿਮ ਦਿਨ ਹੈ ਕਿਉਂਕਿ ਮਜ਼ਦੂਰਾਂ ਦਾ ਜਿਹੜਾ ਯੋਗਦਾਨ ਆਪਣੀ ਚਾਹੇ ਆਜ਼ਾਦੀ ਹੋਵੇ ਚਾਹੇ ਕਿਸੇ ਵੀ ਦੇਸ਼ ਦੀ ਆਪਣੇ ਦੇਸ਼ ਦੀ ਤਰੱਕੀ ਹੋਵੇ ਚਾਹੇ ਕਿਸੇ ਸੂਬੇ ਦੀ ਤਰੱਕੀ ਹੋਵੇ ਉਹਦੇ ਚ ਮਜ਼ਦੂਰਾਂ ਦਾ ਜਿਹੜਾ ਕਿਰਤਿਆਂ ਦਾ ਉਹ ਬਹੁਤ ਵੱਡਾ ਯੋਗਦਾਨ ਹੁੰਦਾ ਜਿਹਦੇ ਵਿੱਚ ਮੈਂ ਸਮਝਦਾ ਵੀ ਇਕੱਲੇ ਕਿਰਤੀ ਮਜ਼ਦੂਰ ਆ ਜਿਹੜੇ ਉਹ ਕਿਰਤਿਆਂ ਚ ਨਹੀਂ ਆਉਂਦੇ ਬਾਕੀ ਸਾਰੇ ਜਿਹੜੇ ਚਾਹੇ ਉਹ ਕਿਸਾਨੀ ਹੋਵੇ ਚਾਹੇ ਉਹ ਦੁਕਾਨਦਾਰ ਹੋਣ ਸਾਰੇ ਜਿਹੜੇ ਉਹ ਕਿਰਤਿਆਂ ਦੇ ਵਿੱਚ ਆਉਂਦੇ ਆ ਤਾਂ ਸਾਰਿਆਂ ਦਾ ਜਿਹੜਾ ਯੋਗਦਾਨ ਉਹ ਕਿਸੇ ਵੀ ਦੇਸ਼ ਆਸਤੇ ਉਹ ਬਹੁਤ ਵੱਡਾ ਯੋਗਦਾਨ ਹੁੰਦਾ ਤਾਂ ਅੱਜ ਦਾ ਦਿਨ ਹੈ ਜਿਹੜਾ ਜਿਵੇਂ ਕਿ ਸੰਤਰਾਮ ਉਦਾਸੀ ਜੀ ਨੇ ਵੀ ਕਿਹਾ ਕਿ ਉਹਨਾਂ ਨੇ ਜਿਹੜੀ ਮਜ਼ਦੂਰਾਂ ਦੀ ਗੱਲ ਕੀਤੀ ਹੈ ਉਹ ਉਹਨਾਂ ਨੇ ਮਜ਼ਦੂਰਾਂ ਨੂੰ ਆਪਦੇ ਹੱਕ ਲੈਣ ਵਾਸਤੇ ਜਿਹੜਾ ਉਹਨਾਂ ਨੂੰ ਕਿਹਾ ਵੀ ਤੁਸੀਂ ਇਕੱਠੇ ਹੋ ਕੇ ਆਪਣਾ ਜਿਹੜਾ ਹੱਕ ਆ ਉਹ ਪ੍ਰਾਪਤ ਕਰੋ ਤੇ ਅਸੀਂ ਪਿਛਲੇ 2 ਸਾਲਾਂ ਦੇ ਵਿੱਚ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ ਮਜ਼ਦੂਰਾਂ ਵਾਸਤੇ ਜਿਹੜੇ ਪੱਤੇ ਆ ਉਹਨਾਂ 'ਚ ਵੀ ਵਾਧਾ ਕੀਤਾ ਤੇ ਜਿਹੜੀਆਂ ਹੋਰ ਜਿਹੜੀਆਂ ਸਕੀਮਾਂ ਨੇ ਜਿਹੜੀਆਂ ਲੇਬਰ ਡਿਪਾਰਟਮੈਂਟ ਦੀਆਂ ਸਕੀਮਾਂ ਨੇ ਉਹ ਅਸੀਂ ਸਾਰਿਆਂ ਨੂੰ ਇਹੇ ਬੇਨਤੀ ਕਰਾਂਗੇ ਜਿਹੜੇ ਕਿਰਤੀਆਂ ਨੂੰ ਮਜ਼ਦੂਰ ਭਾਈਚਾਰਾ ਜਿਹੜਾ ਕਿ ਤੁਸੀਂ ਜਿਹੜਾ ਮਜ਼ਦੂਰ ਵੈਲਫੇਅਰ ਬੋਰਡ ਆ ਉਹਦੇ 'ਚ ਰਜਿਸਟਰਡ ਕਰਵਾ ਕੇ ਜਿਹੜੇ ਉਹਨਾਂ ਦੀਆਂ ਸਕੀਮਾਂ ਨੇ ਉਹਨਾਂ ਦਾ ਲਾਭ ਆ ਜਿਹੜਾ ਉਹ ਲਿਆ ਜਾਵੇ ਮੈਂ ਮਜ਼ਦੂਰ ਦੇ ਵਾਸਤੇ ਮਜ਼ਦੂਰ ਦਿਹਾੜੇ ਤੇ ਲੋਕਾਂ ਨੂੰ ਇੱਕ ਸਨੇਹਾ ਦੇਵਾਂਗਾ ਵੀ ਸਾਨੂੰ ਅਜ ਨੌਜਵਾਨੇ ਨੂੰ ਸਮਝਣਾ ਚਾਹੀਦਾ ਸਾਡੇ ਦੇਸ਼ ਦੇ ਵਿੱਚ ਸਾਡੇ ਦੁਨੀਆ ਦੇ ਵਿੱਚ ਨਸ਼ਾ ਦਾ ਰੁਝਾਨ ਬਹੁਤ ਵਧਿਆ ਹੋਇਆ ਹੈ ਇਹ ਤੇ ਥੱਲ ਪੈਣੀ ਚਾਹੀਦੀ ਹੈ ਕੱਲੇ ਪੰਜਾਬ ਚ ਨਹੀਂ ਪੂਰੀ ਦੁਨੀਆ ਦੇ ਵਿੱਚ ਤੁਸੀਂ ਬਾਹਰ ਵੀ ਜਾ ਕੇ ਦੇਖੋਗੇ ਇਹ ਨਸ਼ਾ ਨੂੰ ਲੋਕ ਪੈ ਗਏ ਇਹ ਸਾਡੇ ਲਈ ਇੱਕ ਬਹੁਤ ਵੱਡੀ ਬਿਮਾਰੀ ਹੈ ਐਦੋਂ ਸਾਨੂੰ ਰਾਹਤ ਮਿਲ ਜਾਈਦੀ ਹੈ ਇਹ ਸਰਕਾਰਾਂ ਦੇ ਨਾਲ ਨਾਲ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਰਕਾਰਾਂ ਦਾ ਕੋਸ਼ਿਸ਼ ਕਰਦੀ ਉਹ ਨੇ ਵੀ ਨਸ਼ਿਆਂ ਤੋਂ ਰਾਤ ਮਿਲੇ ਪਰ ਸਾਡੀ ਸਾਰੇ ਦੀ ਸਮਾਜ ਦੀ ਸਭ ਦੀ ਡਿਊਟੀ ਬਣਦੀ ਹੈ ਵੀ ਇਹ ਤੋਂ ਰਾਤ ਮਿਲੇ ਇਹਨੂੰ ਬੰਦ ਹੋਣਾ ਚਾਹੀਦਾ ਅਸੀਂ ਇਹਨਾਂ ਦੇ ਸ਼ਿਕਾਗੋ ਦੇ ਸਹਿਦਾਂ ਨੂੰ ਯਾਦ ਕਰਕੇ ਇਹਨਾਂ ਦੀ ਪਿਛਲੀਆਂ ਯਾਦਦਾਰ ਨੂੰ ਯਾਦ ਕਰੀਏ ਜਿਵੇਂ ਇਹਨਾਂ ਨੇ 12 12 24 24 ਘੰਟੇ ਦਾ ਮਜ਼ਦੂਰਤ ਕੰਮ ਲਿਆ ਜਾਂਦਾ ਸੀਗਾ ਇਹ ਸੰਘਰਸ਼ ਕਰਿਆ ਉੱਥੇ ਇਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਸ਼ਿਕਾਗੋ ਦੇ ਵਿੱਚ ਤਾਂ ਅਸੀਂ ਅੱਜ 24 ਘੰਟੇ ਆਪਣੀ ਡਿਊਟੀ ਤੇ ਆਏ ਆ ਇਹਨਾਂ ਦੀ ਦੇਣ ਅਸੀਂ ਨਹੀਂ ਭੁੱਲ ਸਕਦੇ ਔਰ ਮੈਂ ਸਾਰੇ ਨੌਜਵਾਨਾਂ ਨੂੰ ਕੀ ਸਭ ਨੂੰ ਪੂਰੇ ਦੇਸ਼ ਵਾਸੀਆਂ ਨੂੰ ਇਹ ਸਨਾਨ ਦਿੰਨਾ ਵੀ ਆਪਾਂ ਇੱਕ ਮਿੰਟ ਹੋ ਕੇ ਇਹਨਾਂ ਸਰਕਾਰਾਂ ਦੇ ਵਿਰੁੱਧ ਇਹ ਦੁਨੀਆ ਦੇ ਵਿੱਚ ਜੋ ਡੈਮੋਕਰੇਸੀ ਖਤਮ ਕਰਨ ਜਾ ਰਹੇ ਨੇ ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤਾਂ ਕਿ ਦੇਸ਼ ਸਾਡਾ ਬਚ ਸਕੇ ਡੈਮੋਕਰੇਸੀ ਬਚ ਹੋ ਸਕੇ ਇਹ ਅੱਜ ਦਾ ਬਹੁਤ ਮਜ਼ਦੂਰਾਂ ਲਈ ਅਹਿਮ ਦਿਨ ਹੈ ਕਿਉਂਕਿ 1 ਮਈ ਨੂੰ ਸ਼ਿਕਾਗੋ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀਗੇ ਮਜ਼ਦੂਰ ਉਹ ਆਪਣਾ ਸੰਘਰਸ਼ ਆਪਣੀਆਂ ਮੰਗਾਂ ਲਈ ਸੰਘਰਸ਼ ਲੜ ਰਹੀ ਸੀ ਤੇ ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਅੱਜ ਪੂਰੀ ਦੁਨੀਆ ਦੇ ਵਿੱਚ ਅੱਜ ਦਾ ਦਿਨ ਬੜੇ ਅਹਿਮ ਅਹਿਮ ਦਿਨ ਹੈ ਔਰ ਅਸੀਂ ਸਾਰੇ ਅੱਜ ਸਾਡੇ OSD ਤੋਂ CM ਪ੍ਰੋਫੈਸਰ ਊਂਕਾਰ ਸਿੰਘ ਜੀ ਸਾਡੀ ਸਮੁੱਚੀ ਟੀਮ ਅਸੀਂ ਉਹਨਾਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਇੱਥੇ ਇਕੱਤਰ ਹੋਏ ਹਾਂ ਔਰ ਬਹੁਤ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਕਿਸੇ ਵੀ ਦੇਸ਼ ਦੀ ਕਿਸੇ ਦੀ ਸੂਬੇ ਦੀ ਤਰੱਕੀ ਲਈ ਉਹਦੇ ਵਿੱਚ ਮਜ਼ਦੂਰਾਂ ਦਾ ਕਿਰਤਿਆਂ ਦਾ ਅਹਿਮ ਰੋਲ ਹੁੰਦਾ ਹੈ ਭਾਵੇਂ ਉਹ ਕੋਈ ਵੀ ਕੰਮ ਹੈ ਭਾਵੇਂ ਖੇਤੀ ਹੋਵੇ ਭਾਵੇਂ ਉਦਯੋਗ ਹੋਣ ਕੋਈ ਵੀ ਹਰ ਕੰਮ ਦੇ ਵਿੱਚ ਮਜ਼ਦੂਰ ਮਜ਼ਦੂਰਾਂ ਤੋਂ ਬਿਨਾ ਕੋਈ ਵੀ ਦੇਸ਼ ਤਰੱਕੀ ਨਹੀਂ